ਸਨਮਾਨਯੋਗ ਗੁਰਬਾਣੀ ਪ੍ਰੇਮੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਬਾਣੀ ਵੀਚਾਰ ਦੀ ਲੜੀ ਵਿੱਚ ਜਪੁ ਜੀ ਸਾਹਿਬ ਜੀ ਦੀ ਪਾਵਨ ਬਾਣੀ ਦੀਆਂ 15 ਪੌੜੀਆਂ ਦੀ ਸੰਖੇਪ ਵੀਚਾਰ ਆਪ ਜੀ ਸਰਵਣ ਕਰ ਚੁੱਕੇ ਹੋ। ਅੱਜ 16ਵੇਂ ਐਪੀਸੋਡ ਵਿੱਚ 16ਵੀਂ ਪੌੜੀ ਦੀ ਸੰਖੇਪ ਵੀਚਾਰ ਕਰਨ ਦਾ ਯਤਨ ਕਰਨਾ ਹੈ। ਇਹ ਪੌੜੀ ਲੰਬੀ ਹੈ, ਇਸ ਲਈ ਜੇ ਆਪਾਂ ਪਹਿਲੇ ਪੂਰਾ ਪਾਠ ਕਰਾਂਗੇ ਤਾਂ ਸੀਮਿਤ ਸਮੇਂ ਵਿੱਚ ਆਪਾਂ ਵਿਚਾਰ ਰੱਖਦੇ ਹਾਂ ਤਾਂ ਜ਼ਿਆਦਾ ਵਧੇਰੇ ਸਮਾਂ ਲੱਗੇਗਾ। ਇਸ ਲਈ ਨਾਲ ਨਾਲ ਗੁਰਬਾਣੀ ਦੀਆਂ ਪੰਕਤੀਆਂ ਤੇ ਨਾਲ ਨਾਲ ਸੰਖੇਪ ਵਿਚਾਰ ਸਾਂਝੀ ਕਰਦੇ ਹਾਂ। ਪੰਚ ਪਰਵਾਣ ਪੰਚ ਪ੍ਰਧਾਨ, ਪੰਚੇ ਪਾਵਹਿ ਦਰਗਹਿ ਮਾਨ, ਪੰਚੇ ਸੋਹਹਿ ਦਰ ਰਾਜਾਨ, ਪੰਚਾਂ ਕਾ ਗੁਰ ਏਕ ਧਿਆਨ। ਪੰਚ ਅਸੀਂ ਸਮਝਦੇ ਹੀ ਹਾਂ, ਜਿਵੇਂ ਪਿੰਡਾਂ ਵਿੱਚ ਪੰਚਾਇਤਾਂ ਚੁਣੀਆਂ ਜਾਂਦੀਆਂ, ਕਬੀਲੇ ਦਾ ਜਾਂ ਇੱਕ ਖਾਸ ਮੁਹੱਲੇ ਇਲਾਕੇ ਦਾ ਇੱਕ ਮੁਖੀ, ਦੂਜੇ ਦਾ ਦੂਸਰਾ, ਮਿਲ ਕੇ ਬਣ ਜਾਂਦੀ ਪੰਚਾਇਤ ਤੇ ਫਿਰ ਇੱਕ ਸਰਪੰਚ। ਪੰਚ ਦਾ ਮਤਲਬ ਹੈ ਮੁਖੀਆ, ਜਿਸ ਦੇ ਪਿੱਛੇ ਲੋਕ ਚੱਲਦੇ ਨੇ। ਦੁਨੀਆ ਦੀਆਂ ਪੰਚਾਇਤਾਂ ਵਿੱਚ ਤਾਂ ਲੱਖ ਖਾਮੀਆਂ ਆ ਜਾਂਦੀਆਂ ਹੋਣਗੀਆਂ, ਆਉਂਦੀਆਂ ਹੀ ਨੇ। ਪੰਚ ਸਰਪੰਚਾਂ ਅੰਦਰ ਵੀ ਬੇਈਮਾਨੀ ਆ ਸਕਦੀ ਹੈ, ਲੇਕਿਨ ਇਹ ਧਰਮ ਦੀ ਪੰਚਾਇਤ ਦਾ ਜ਼ਿਕਰ ਹੈ ਜਿਸ ਵਿੱਚ ਸਰਪੰਚ ਉਹ ਪ੍ਰਮਾਤਮਾ ਮਾਲਕ ਆਪ ਹੈ। ਪਰ ਸੰਤ ਜਨ ਪੰਚ ਨੇ, ਸਾਡੇ ਲਈ ਮੁਖੀਏ ਨੇ। ਉਹਨਾਂ ਦੇ ਪਿੱਛੇ ਚੱਲ ਕੇ ਅਸੀਂ ਆਪਣਾ ਜੀਵਨ ਸਵਾਰ ਸਕਦੇ ਹਾਂ। ਉਹ ਪੰਚ ਕੌਣ ਹਨ? ਜਿਨ੍ਹਾਂ ਨੂੰ ਸੁਣਨ ਦੀ ਜਾਚ ਆ ਗਈ, ਸੁਰਤ ਲਗਾ ਕੇ ਉਸ ਸੁਰਤ ਦੀ ਗਹਿਰਾਈ ਵਿੱਚ ਮਨ ਤੇ ਬੁੱਧੀ ਨੂੰ ਪੂਰਨ ਤੌਰ ਤੇ ਪਵਿੱਤਰ ਕਰ ਲਿਆ, ਉਹ ਪੁੱਗੇ ਹੋਏ ਲੋਕ ਨੇ। ਉਹਨਾਂ ਨੂੰ ਅਸੀਂ ਸੰਤ ਆਖਦੇ ਹਾਂ। ਤੇ ਉਹਨਾਂ ਅੰਦਰ ਕੋਈ ਇੱਛਾ ਨਹੀਂ ਕਿ ਸਾਡੀਆਂ ਵੋਟਾਂ ਲੈ ਕੇ ਸਾਡੇ ਮੁਖੀ ਬਣਨਾ ਹੈ, ਚੌਧਰੀ ਬਣਨਾ ਹੈ। ਧਰਮ ਦੀ ਦੁਨੀਆ ਦਾ ਮਜ਼ਾ ਹੀ ਇਹ ਹੈ ਕਿ ਰੱਬ ਦੇ ਰਾਹ ਤੇ ਚੱਲਣ ਵਾਲਾ ਉਸ ਪ੍ਰਭੂ ਦੀ ਮਸਤੀ ਵਿੱਚ ਆਪਣਾ ਜੀਵਨ ਜਿਉਂਦਾ ਹੈ। ਸੁਤੇ ਸਿੱਧ ਹੀ ਜਿਵੇਂ ਫੁਲਵਾੜੀ ਕਿਧਰੇ ਵੀ ਹੋਵੇ ਭੌਰੇ ਪਹੁੰਚ ਜਾਂਦੇ ਨੇ, ਇਉਂ ਜਿਨ੍ਹਾਂ ਅੰਦਰ ਧਰਮ ਨੂੰ ਸਮਝਣ ਕਮਾਉਣ ਦੀ ਭਾਵਨਾ ਹੈ, ਧਰਮ ਪ੍ਰਤੀ ਸਨਮਾਨ ਹੈ, ਚੰਗੇ ਇਨਸਾਨ ਬਣਨਾ ਚਾਹੁੰਦੇ ਨੇ, ਉਹ ਵੀ ਖੋਜ ਕੇ ਐਸੇ ਮੁਖੀਆਂ ਦੇ ਪਿੱਛੇ ਲੱਗ ਤੁਰਦੇ ਨੇ। ਚੰਗੀ ਗੱਲ ਹੈ।
ਇਹ ਪੰਚ ਜਨ ਅਭਿਮਾਨ ਤੋਂ ਮੁਕਤ ਹੁੰਦੇ ਨੇ। ਗੁਰਬਾਣੀ ਨੇ ਇਹਨਾਂ ਨੂੰ ਬਹੁਤ ਸਿਆਣੇ ਆਖਿਆ ਹੈ। ਚਤੁਰ ਸਿਆਣਾ ਸੁਘੜ ਸੋਏ ਜਿਨ ਤਜਿਆ ਅਭਿਮਾਨ। ਜਿਨ੍ਹਾਂ ਆਪਾ ਮਿਟਾ ਦਿੱਤਾ ਹੈ, ਅਹੰਕਾਰ ਨਹੀਂ ਤੇ ਇਹ ਇੱਛਾ ਵੀ ਨਹੀਂ ਕਿ ਲੋਕ ਮੇਰੇ ਪਿੱਛੇ ਚੱਲਣ। ਭਗਤ ਬੇਮੁਹਤਾਜ ਹੁੰਦਾ ਹੈ, ਲੇਕਿਨ ਉਸ ਦੇ ਅੰਦਰ ਐਸੀ ਖੁਸ਼ਬੂ ਹੈ, ਗ੍ਰਾਹਕ ਆਏਗਾ। ਜਿਸ ਦੇ ਅੰਦਰ ਭਾਵਨਾ ਹੈ ਉਹ ਸਨਮਾਨ ਕਰੇਗਾ ਹੀ, ਪਿੱਛੇ ਚੱਲੇਗਾ ਹੀ। ਇਹ ਪੰਜ ਜਨਾਂ ਦੀ ਚਰਚਾ ਹੈ ਜਿਨ੍ਹਾਂ ਨੂੰ ਸੁਣਨ ਮੰਨਣ ਦੀ ਜਾਚ ਆ ਗਈ, ਜਿਨ੍ਹਾਂ ਦੀ ਜ਼ਿੰਦਗੀ ਅੰਦਰ ਧਰਮ ਦੀ ਕਮਾਈ ਹੈ। ਸਤਿਗੁਰੂ ਜੀ ਕਹਿੰਦੇ ਹਨ ਉਹ ਨੇ ਰੱਬ ਦੇ ਦਰ ਤੇ ਵੀ ਪ੍ਰਵਾਨ, ਉਹਨਾਂ ਨੂੰ ਸਨਮਾਨ ਮਿਲਦਾ ਹੈ। ਅਸਲੀ ਮੁਖੀਏ ਉਹੀ ਨੇ। ਧਰਮੀ ਬੰਦਿਆਂ ਦੇ ਪਿੱਛੇ ਚੱਲੋ, ਕੁਝ ਸਿੱਖੋਗੇ, ਆਪਣਾ ਜੀਵਨ ਵੀ ਸੁਖੀ ਹੋਵੇਗਾ। ਉਹੀ ਮੁਖੀਏ ਨੇ, ਪੰਚ ਪ੍ਰਵਾਨ ਪੰਚ ਪ੍ਰਧਾਨ, ਪੰਚੇ ਪਾਵਹਿ ਦਰਗਹਿ ਮਾਨ। ਉਹ ਪੰਚ ਜਨ ਹੀ ਚੰਗੇ ਪੁਰਸ਼ ਸਾਧੂ ਜਨ ਦਰਗਾਹ ਅੰਦਰ ਸਨਮਾਨ ਪਾਉਂਦੇ ਨੇ। ਪੰਚੇ ਪਾਵਹਿ ਦਰਗਹਿ ਮਾਨ। ਇਉਂ ਹੀ ਪੰਚੇ ਸੋਹਹਿ ਦਰ ਰਾਜਾਨ। ਹੁਣ ਇਹ ਸੰਸਾਰ ਦੇ ਰਾਜਿਆਂ ਦੀ ਹੀ ਗੱਲ ਨਹੀਂ, ਇਹ ਦੁਨੀਆ ਦੀਆਂ ਸਰਕਾਰਾਂ ਵਿੱਚ ਤਾਂ ਬੜੇ ਪਾਖੰਡੀ ਵੀ ਪ੍ਰਵਾਨ ਚੜ੍ਹ ਜਾਂਦੇ ਨੇ। ਇਹ ਉਸ ਰਾਜਿਆਂ ਦੇ ਰਾਜੇ ਦੀ ਚਰਚਾ ਹੈ ਜਿਸ ਨੂੰ ਕਲਗੀਧਰ ਪਾਤਸ਼ਾਹ ਜੀ ਨੇ ਰਾਜਾਨ ਰਾਜ ਆਖਿਆ ਹੈ, ਰਾਜਿਆਂ ਦਾ ਰਾਜਾ, ਇੱਕ ਪਾਤਸ਼ਾਹ ਨਿਰੰਕਾਰ, ਉਸ ਦੇ ਦਰਬਾਰ ਵਿੱਚ ਸੋਭਾ ਪਾਉਂਦੇ ਨੇ ਇਹ ਪੰਚ ਜਨ। ਜਿਸ ਨੂੰ ਉੱਥੇ ਸੋਭਾ ਮਿਲ ਗਈ, ਉਸ ਰਾਜਿਆਂ ਦੇ ਰਾਜੇ ਦੇ ਦਰਬਾਰ ਵਿੱਚ, ਰਾਜਾਨ ਰਾਜ ਦੇ ਦਰ ਤੇ ਉਸ ਨੂੰ ਸੰਸਾਰ ਵਿੱਚ ਵੀ ਸਨਮਾਨ ਮਿਲੇਗਾ ਹੀ। ਇੱਕ ਨਾ ਇੱਕ ਦਿਨ ਦੁਨੀਆ ਉਸ ਅੱਗੇ ਝੁਕੇਗੀ, ਸਮਾਂ ਲੱਗ ਸਕਦਾ ਹੈ। ਪੰਚੇ ਸੋਹਹਿ ਦਰ ਰਾਜਾਨ। ਤੇ ਇੱਕ ਹੋਰ ਪੱਖ ਤੋਂ ਜੇ ਦੁਨੀਆ ਦੇ ਸਮਰਾਟਾਂ ਦੀ ਵੀ ਗੱਲ ਕਰੀਏ ਤੇ ਉੱਥੇ ਵੀ ਸੋਭਾ ਦੇ ਯੋਗ ਕੇਵਲ ਉਹੀ ਬਣ ਸਕਦਾ ਹੈ ਜੋ ਸੱਚਮੁੱਚ ਦਾ ਪੰਚ ਹੋਵੇ, ਕਿਉਂਕਿ ਉਸਨੇ ਸਮਰਾਟ ਨੂੰ ਵੀ ਕਿਸੇ ਗਲਤ ਪਾਸੇ ਵੱਲ ਲੈ ਕੇ ਨਹੀਂ ਜਾਣਾ। ਉਸਨੇ ਨਿਰੰਕਾਰ ਦੇ ਰਾਹ ਤੇ ਤੋਰਨਾ ਹੈ ਤੇ ਸੰਸਾਰ ਦਾ ਭਲਾ ਕਰਾਉਣਾ ਹੈ। ਅਸਲੀ ਉਹੀ ਨੇ, ਸੋਭਦੇ ਉਹੀ ਨੇ।
ਬਣ ਭਾਵੇਂ ਕੋਈ ਬੈਠੇ, ਰਾਜਨੀਤੀ ਹੈ। ਤੇ ਰਾਜਨੀਤੀ ਬੜਾ ਗੰਦਾ ਸ਼ਬਦ ਹੈ। ਦੂਜਿਆਂ ਤੇ ਰਾਜ ਕਰਨ ਦੀ ਨੀਤੀ, ਸਕੀਮ। ਮੈਨੂੰ ਕਿਸ ਨੇ ਅਧਿਕਾਰ ਦਿੱਤਾ ਹੈ ਮੈਂ ਦੂਜਿਆਂ ਤੇ ਰਾਜ ਕਰਾਂ? ਹਰ ਇੱਕ ਨੂੰ ਆਜ਼ਾਦੀ ਨਾਲ ਜਿਉਣ ਦਾ ਅਧਿਕਾਰ ਹੋਣਾ ਚਾਹੀਦਾ ਹੈ। ਧਰਮ ਦੀ ਦੁਨੀਆ ਦੀ ਚਰਚਾ ਚੱਲ ਰਹੀ ਹੈ। ਜੋ ਦੂਸਰਿਆਂ ਨੂੰ ਵੀ ਧਰਮ ਦੇ ਰਸਤੇ ਤੇ ਤੋਰਦੇ ਹਨ, ਆਪ ਚੱਲਦੇ ਹਨ, ਉਹੀ ਸੋਭਾ ਪਾਉਂਦੇ ਨੇ। ਇਸ ਸੰਸਾਰ ਦੇ ਦਰਬਾਰਾਂ ਵਿੱਚ ਵੀ, ਨਿਰੰਕਾਰ ਦੇ ਦਰਬਾਰ ਵਿੱਚ ਵੀ। ਪੰਚਾਂ ਕਾ ਗੁਰ ਏਕ ਧਿਆਨ। ਐਸੇ ਪੰਚ ਜਨਾਂ ਦੀ ਸੁਰਤ ਹੋਸ਼ ਵਾਲੀ ਹੁੰਦੀ ਹੈ। ਸੁਰਤ ਤੇ ਹੋਸ਼ ਕੋਈ ਅਲੱਗ ਨਹੀਂ, ਪਰ ਅਸੀਂ ਸਮਝਦੇ ਸਾਰੇ ਹਾਂ ਕਿ ਸਾਡੀ ਸੁਰਤ ਬੜੀ ਤੇਜ਼ ਹੈ ਤੇ ਕੰਮ ਬੇਹੋਸ਼ੀ ਵਾਲੇ ਕਰਦੇ ਹਾਂ। ਪੰਚ ਜਨ ਐਸੇ ਨਹੀਂ। ਉਸ ਦੀ ਨਿਸ਼ਾਨੀ ਹੈ ਕਿ ਗੁਰਮਤਿ ਨਾਲ ਜੋੜਨ ਵਾਲੇ ਗੁਰੂ ਜੋ ਪ੍ਰਭੂ ਨਾਲ ਅਭੇਦ ਹੈ, ਉਹ ਉਸ ਪਾਸੇ ਧਿਆਨ ਰੱਖਦੇ ਹਨ। ਪੰਚਾਂ ਕਾ ਗੁਰ ਏਕ ਧਿਆਨ, ਇੱਕ ਗੁਰੂ ਵੱਲ ਧਿਆਨ ਹੈ। ਧਿਆਨ ਹੀ ਐਸੀ ਜੁਗਤੀ ਹੈ ਜੋ ਭਗਵਾਨ ਨਾਲ ਜੋੜ ਦਿੰਦੀ ਹੈ। ਪਰ ਇਹ ਖਿਆਲ ਰਹੇ ਕਿ ਜੇ ਕੋਈ ਆਖੇ ਮੈਂ ਬਹੁਤ ਸਮਾਧੀਆਂ ਲਾ ਕੇ ਦਾਅਵਾ ਕਰਨ ਲੱਗ ਪਏ ਕਿ ਮੈਂ ਤਾਂ ਕੁਦਰਤ ਦਾ ਅੰਤ ਪਾ ਲਿਆ ਹੈ, ਕਾਦਰ ਨੂੰ ਪੂਰਾ ਸਮਝ ਲਿਆ ਹੈ, ਨਹੀਂ, ਸਮਝ ਲਓ ਉਹ ਪਾਖੰਡ ਕਰਦਾ ਹੈ। ਸਤਿਗੁਰੂ ਜੀ ਨੇ ਫਰਮਾਇਆ ਹੈ, ਤੂੰ ਦਰਿਆਓ ਦਾਨਾ ਬੀਨਾ, ਮੈਂ ਮਛਲੀ ਕੈਸੇ ਅੰਤ ਲਹਾਂ। ਤੂੰ ਹੋ ਸਮੁੰਦਰ, ਵੱਡਾ ਦਾਨਾ ਬੀਨਾ ਦਰਿਆ, ਮੈਂ ਇੱਕ ਮੱਛੀ, ਮੈਂ ਭਲਾ ਤੇਰਾ ਅੰਤ ਕਿਵੇਂ ਪਾ ਲਵਾਂਗੀ? ਜਹ ਜਹ ਦੇਖਾਂ ਤਹ ਤਹ ਤੂੰ ਹੈ। ਇਹ ਸੱਚ ਹੈ, ਮੱਛੀ ਜਿੱਧਰ ਦੇਖੇਗੀ ਉਸੇ ਪਾਸੇ ਦਿਖਾਈ ਤਾਂ ਉਹੀ ਦੇਗਾ, ਜਲ ਵਿੱਚ ਰਹਿੰਦੀ ਹੈ। ਇਉਂ ਹੀ ਭਗਤ ਨੂੰ ਹਰ ਪਾਸੇ ਨਿਰੰਕਾਰ ਦਿਸਦਾ ਹੈ, ਲੇਕਿਨ ਉਹ ਜਾਣਦਾ ਹੈ ਮੈਂ ਅੰਤ ਨਹੀਂ ਪਾ ਸਕਾਂਗਾ। ਤੂੰ ਦਰਿਆਓ ਦਾਨਾ ਬੀਨਾ, ਮੈਂ ਮਛਲੀ ਕੈਸੇ ਅੰਤ ਲਹਾਂ। ਜਹ ਜਹ ਦੇਖਾਂ ਤਹ ਤਹ ਤੂੰ ਹੈ, ਤੁਝ ਤੇ ਨਿਕਸੀ ਫੂਟ ਮਰਾਂ। ਇਹ ਵੀ ਪਤਾ ਹੈ ਜੇ ਮੈਂ ਤੈਥੋਂ ਸਾਥ ਨਿਖੇੜ ਲਿਆ, ਤੇਰਾ ਸਾਥ ਛੱਡ ਦਿੱਤਾ, ਸਿੱਧੀ ਮੌਤ ਹੈ। ਜ਼ਿੰਦਗੀ ਦੇ ਦਾਤੇ ਤੋਂ ਟੁੱਟਿਆਂ ਭਗਤ ਨੂੰ ਪਤਾ ਹੈ ਕਿ ਕੇਵਲ ਮੌਤ ਹੀ ਹੈ। ਇਸ ਜ਼ਿੰਦਗੀ ਨੂੰ ਜ਼ਿੰਦਗੀ ਗੁਰਬਾਣੀ ਨੇ ਨਹੀਂ ਮੰਨਿਆ ਜਿਹੜੀ ਰੱਬੀ ਪ੍ਰੇਮ ਤੋਂ ਖਾਲੀ ਹੈ। ਗੁਰਬਾਣੀ ਦਾ ਫਰਮਾਨ ਹੋਰ ਹੈ, ਉਹਨਾਂ ਨੂੰ ਮੁਰਦੇ ਆਖਿਆ ਹੈ। ਮਿਰਤਕ ਕਹੀਐ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਉਹ ਮੁਰਦੇ ਨੇ ਤੇ ਮੁਰਦਿਆਂ ਦੀ ਦੁਨੀਆ ਵਿੱਚ ਸੰਤ ਜਨ ਜੀਵਤ ਹਨ। ਪਰ ਸੰਤ ਦੀ ਇੱਕ ਨਿਸ਼ਾਨੀ ਹੈ, ਉਹ ਕਦੀ ਦਾਅਵਾ ਨਹੀਂ ਕਰਦਾ ਕਿ ਮੈਂ ਤਾਂ ਬਸ ਥਾਹ ਪਾ ਲਈ। ਜੇ ਕੋ ਕਹੈ ਕਰੈ ਵਿਚਾਰ, ਕਰਤੇ ਕੈ ਕਰਣੈ ਨਾਹੀ ਸ਼ੁਮਾਰ। ਸੰਤ ਰੋਜ਼ ਪ੍ਰਭੂ ਦੀ ਕਥਾ ਆਖਦੇ ਨੇ, ਉਸ ਦੀ ਕੁਦਰਤ ਦੀਆਂ ਗੱਲਾਂ ਕਰਦੇ ਨੇ, ਕੁਦਰਤ ਵਿੱਚ ਰਮੇ ਹੋਏ ਦੀ ਬਾਤ ਕਰਦੇ ਨੇ। ਸੰਤ ਕਹੇਗਾ ਹੀ ਕਿ ਉਸ ਦੇ ਰੰਗ ਵਿੱਚ ਰੰਗਿਆ ਹੈ, ਜੋ ਸਾਡੇ ਅੰਦਰ ਭਰਿਆ ਹੈ ਉਹੀ ਅਸੀਂ ਸੰਸਾਰ ਵਿੱਚ ਵੰਡ ਸਕਦੇ ਹਾਂ। ਸੰਤ ਚਰਚਾ ਤਾਂ ਭਗਵਾਨ ਦੀ ਕਰੇਗਾ, ਉਸ ਦੀ ਕਾਇਨਾਤ ਦੀ ਕੁਦਰਤ ਦੀ ਕਰੇਗਾ, ਉਹਦੇ ਰੰਗਾਂ ਦੀ ਕਰੇਗਾ। ਪਰ ਜੇ ਕੋ ਕਹੈ ਕਰੈ ਵਿਚਾਰ, ਨਾਲ ਹੀ ਉਸ ਨੂੰ ਪਤਾ ਹੈ ਕਰਤੇ ਕੈ ਕਰਣੈ ਨਾਹੀ ਸ਼ੁਮਾਰ। ਉਸ ਨਿਰੰਕਾਰ ਦੇ ਕੀਤੇ ਕੌਤਕਾਂ ਦਾ, ਰਚੀ ਰਚਨਾ ਦਾ ਵੀ ਅੰਤ ਨਹੀਂ ਪਾਇਆ ਜਾਂਦਾ। ਉਹ ਕੌਤਕ ਉਹ ਆਪ ਹੀ ਜਾਣੇ। ਇੱਕ ਮੱਛੀ ਸਮੁੰਦਰ ਦੀ ਜਾਂ ਦਰਿਆ ਦੀ ਕੀ ਸਾਰ ਪਾ ਲਵੇਗੀ? ਲੋਕਾਂ ਨੇ ਚਰਚਾ ਕਰਨ ਦੀ ਕੋਸ਼ਿਸ਼ ਕੀਤੀ ਉਸ ਦੇ ਪਸਾਰੇ ਦੀ, ਕਰਤੇ ਦੀ ਗੱਲ ਇੱਕ ਪਾਸੇ ਰਹਿਣ ਦਿਓ, ਕੁਦਰਤ ਵੱਲ ਆ ਜਾਓ। ਇਸ ਦਾ ਵੀ ਅੰਤ ਨਹੀਂ ਪਾਇਆ ਜਾਂਦਾ, ਪੂਰਨ ਬਿਆਨ ਨਹੀਂ ਕੀਤਾ ਜਾ ਸਕਦਾ। ਜਿਸ ਵੇਲੇ ਇੱਕ ਖਿਆਲ ਸਾਹਮਣੇ ਆਇਆ ਕਿਸੇ ਸੁਰਤ ਵਿੱਚ ਲੀਨ ਹੋਏ ਦਾ ਕਿ ਇਹ ਧਰਤੀ ਜਿਸ ਤੇ ਇੰਨੇ ਪਰਬਤ ਨੇ, ਦਰਿਆ ਨੇ, ਦਰਖਤ ਨੇ, ਪਸ਼ੂ ਪੰਛੀ ਇਨਸਾਨ ਨੇ, ਇਹ ਖੜੀ ਕਿਸ ਦੇ ਸਹਾਰੇ ਤੇ ਹੈ? ਤਾਂ ਲੋਕਾਂ ਨੇ ਖਿਆਲ ਇੱਕ ਬਣਾ ਲਿਆ, ਇਸ ਦੇ ਹੇਠਾਂ ਇੱਕ ਬਲਦ ਹੈ। ਸਾਨੂੰ ਪਤਾ ਨਹੀਂ ਕੀ ਹੋਇਆ ਹੈ, ਗਾਂ ਬਲਦ, ਗਾਂ ਬਲਦ। ਬਲਦ ਨੇ ਆਪਣੇ ਸਿੰਗਾਂ ਤੇ ਇਹ ਚੁੱਕੀ ਹੋਈ ਹੈ। ਇੱਕ ਪਸ਼ੂ ਬਲਦ ਸਿੰਗਾਂ ਤੇ ਧਰਤੀ ਚੁੱਕੀ ਖੜੋਤਾ ਹੈ। ਫਿਰ ਦਲੀਲਾਂ ਘੜ ਲਈਆਂ, ਭੁਚਾਲ ਆਉਂਦਾ ਹੈ ਜਦੋਂ ਇੱਕ ਸਿੰਗ ਤੋਂ ਦੂਜੇ ਸਿੰਗ ਤੇ ਕਰਦਾ ਹੈ, ਕਿਉਂਕਿ ਸਿੰਗ ਥੱਕ ਜਾਂਦਾ ਹੈ। ਬਚਕਾਨੀਆਂ ਗੱਲਾਂ ਸਨ ਬੱਚਿਆਂ ਵਾਲੀਆਂ। ਤੇ ਉਸ ਵੇਲੇ ਧਰਤੀ ਹਿਲਦੀ, ਫਿਰ ਤਾਂ ਸਾਰੀ ਧਰਤੀ ਇੱਕੋ ਵੇਲੇ ਹਿੱਲੇ। ਭੁਚਾਲ ਕਦੀ ਕਿਤੇ ਆਉਂਦਾ ਹੈ, ਜਾਪਾਨ ਵਿੱਚ ਕਿੰਨੇ ਆਉਂਦੇ ਨੇ, ਕੁਝ ਮੁਲਕ ਨੇ ਜਿੱਥੇ ਬਹੁਤ ਘੱਟ ਨੇ। ਨਹੀਂ, ਅਸੀਂ ਭੁਲੇਖਿਆਂ ਦੀ ਦੁਨੀਆ ਵਿੱਚ ਪੈ ਗਏ, ਸੋਚਣ ਲੱਗ ਪਏ ਅਸੀਂ ਲੱਭ ਲਿਆ। ਇਹ ਕਿਸੇ ਨਾ ਸੋਚਿਆ ਕਿ ਬਲਦ ਨੇ ਧਰਤੀ ਚੁੱਕ ਲਈ, ਬਲਦ ਕਾਹਦੇ ਤੇ ਖੜਾ ਹੈ? ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਉਹ ਵਿਗਿਆਨਕ ਪ੍ਰਸ਼ਨ ਸਾਹਮਣੇ ਰੱਖ ਦਿੱਤੇ। ਉਹਨਾਂ ਆਖਿਆ ਨਹੀਂ ਨਹੀਂ, ਹੈ ਚਿੱਟਾ ਹੀ, ਤੁਸੀਂ ਉਸ ਨੂੰ ਨਾਮ ਬੈਲ ਦਾ ਦਿੰਦੇ ਹੋ, ਮੈਂ ਆਖਣਾ ਉਹ ਬੈਲ ਨਹੀਂ, ਧਰਮ ਹੈ। ਧੌਲ ਧਰਮ, ਤੇ ਧਰਮ ਹਮੇਸ਼ਾ ਚਿੱਟਾ ਹੀ ਹੁੰਦਾ ਹੈ। ਜਿਸ ਵਿੱਚ ਦਾਗ ਨੇ ਉਹ ਧਰਮ ਕੀ ਹੋਇਆ? ਜਿਸ ਵਿੱਚ ਕਾਲਖ ਹੈ ਉਸ ਨੂੰ ਧਰਮ ਕਹੋਗੇ? ਧੌਲ ਧਰਮ, ਚਿੱਟਾ ਹੈ ਧਰਮ, ਮਤਲਬ ਹੈ ਪ੍ਰਮਾਤਮਾ ਦਾ ਅਸੂਲ, ਕਾਇਨਾਤ ਵਿੱਚ ਵਰਤਣ ਵਾਲਾ ਨਿਯਮ। ਉਸਨੇ ਹਰ ਗ੍ਰਹਿ ਵਿੱਚ ਆਪਣੇ ਢੰਗ ਦੀ ਇੱਕ ਖਿੱਚ ਪੈਦਾ ਕਰ ਦਿੱਤੀ, ਉਸ ਦੇ ਸਹਾਰੇ ਤੇ ਉਹ ਚੱਲ ਰਹੇ ਨੇ। ਧੌਲ ਧਰਮ ਦਇਆ ਕਾ ਪੂਤ, ਇਹ ਕਿਸੇ ਗਾਂ ਦਾ ਬੇਟਾ ਨਹੀਂ। ਮੈਂ ਫਿਰ ਦੁਹਰਾਉਣਾ ਚਾਹੁੰਦਾ ਹਾਂ, ਇੱਕ ਬਲਦ ਨਹੀਂ, ਇਸ ਲਈ ਗਾਂ ਦਾ ਬੇਟਾ ਨਹੀਂ। ਇਹ ਧਰਮ ਹੈ, ਇਹ ਅਸੂਲ ਹੈ, ਇਹ ਕਰਤਾਰ ਦਾ ਬਣਾਇਆ ਗਿਆ ਹੈ ਤੇ ਉਸ ਦੀ ਦਇਆ ਵਿੱਚੋਂ ਪੈਦਾ ਹੋਇਆ ਹੈ। ਧਰਮ ਹਮੇਸ਼ਾ ਦਇਆ ਵਿੱਚੋਂ ਹੀ ਪੈਦਾ ਹੁੰਦਾ ਹੈ। ਜਿਸ ਮਨੁੱਖ ਦੇ ਅੰਦਰ ਦਇਆ ਹੀ ਨਹੀਂ, ਉਹ ਧਰਮ ਕਿਵੇਂ ਕਮਾ ਲਏਗਾ? ਬਾਕੀ ਅਸੂਲ ਤਾਂ ਦੂਰ ਰਹਿ ਗਏ, ਦਇਆ ਤਾਂ ਮੁੱਢਲਾ ਅਸੂਲ ਹੈ। ਇਸ ਲਈ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਸਾਨੂੰ ਉਹ ਸਰੂਪ ਸਮਝਾਇਆ ਜੋ ਸੰਭਾਲਣ ਵਾਲਾ ਹੈ। ਪ੍ਰਭੂ ਦਇਆ ਵਿੱਚੋਂ ਪੈਦਾ ਹੋਇਆ ਇਹ ਧਰਮ ਹੈ। ਉਸ ਦਾ ਨਿਯਮ ਹੈ ਕਿ ਉਸਨੇ ਸਾਰੇ ਗ੍ਰਹਿ ਟਿਕਾ ਰੱਖੇ ਨੇ, ਚੱਲਦੇ ਵੀ ਨੇ। ਜਿਨ੍ਹਾਂ ਜੋਤਿਸ਼ ਪੜ੍ਹਿਆ ਹੈ ਉਹ ਜਾਣਦੇ ਨੇ, ਚੱਲਦਿਆਂ ਚੱਲਦਿਆਂ ਗ੍ਰਹਿ ਜੇ ਇੱਕ ਦੂਜੇ ਦੇ ਨੇੜੇ ਆ ਜਾਣ ਤੇ ਰੋਕਣ ਵਾਸਤੇ ਮਨੁੱਖ ਤਾਂ ਨਹੀਂ ਜਾਂਦਾ। ਉਹਨਾਂ ਅੰਦਰ ਐਸੀ ਸ਼ਕਤੀ ਭਰ ਦਿੱਤੀ ਹੈ ਕਿ ਇੱਕ ਸਥਾਨ ਤੇ ਜਾ ਕੇ ਉਹ ਵਕਰੀ ਹੋ ਜਾਂਦੇ ਨੇ। ਜੋਤਿਸ਼ ਵਿੱਚ ਉਸ ਨੂੰ ਵਕਰੀ ਗ੍ਰਹਿ ਆਖਦੇ ਨੇ। ਉਸ ਦਾ ਮਤਲਬ ਹੈ ਹੁਣ ਉਹ ਉਲਟਾ ਚੱਲਣਾ ਸ਼ੁਰੂ ਹੋ ਗਿਆ ਹੈ, ਇੱਕ ਦੂਜੇ ਤੋਂ ਫਿਰ ਵਿੱਥ ਪਾ ਰਹੇ ਨੇ, ਨੇੜੇ ਆਉਂਦੇ ਨੇ, ਵਿੱਥ ਪਾ ਲੈਂਦੇ ਨੇ। ਇਹ ਕਰਤੇ ਦੀ ਖੇਡ ਹੈ। ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਿਨ ਸੂਤ। ਜਿਸ ਨੇ ਇੱਕ ਸੂਤਰ ਵਿੱਚ ਪਰੋ ਰੱਖੇ ਨੇ ਸੰਤੋਖ ਦੇ ਕੇ। ਸੰਤੋਖ ਇੱਕ ਮਰਿਆਦਾ ਹੈ, ਇੱਕ ਸੀਮਾ ਹੈ, ਉਸ ਵਿੱਚ ਇਹ ਚੱਲ ਰਹੇ ਹਨ। ਸੰਤੋਖ ਥਾਪ ਰਖਿਆ ਜਿਨ ਸੂਤ, ਜੇ ਕੋ ਬੁੱਝੈ ਹੋਵੈ ਸਚਿਆਰ, ਧਵਲੇ ਉੱਪਰ ਕੇਤਾ ਭਾਰ। ਜੇ ਕੋਈ ਸਿਆਣਾ ਹੋਵੇ ਪੁਰਸ਼, ਬੁੱਧੀਵਾਨ, ਗੁਰੂ ਦੀ ਮੱਤ ਨੂੰ ਅਪਣਾਉਣ ਵਾਲਾ ਦਾਨਾ ਪੁਰਸ਼, ਬੁੱਝ ਲੈ ਸਚਿਆਰ, ਤਾਂ ਉਸ ਦੇ ਸਾਹਮਣੇ ਤਾਂ ਪ੍ਰਸ਼ਨ ਆਉਣਗੇ ਹੀ। ਧਵਲੇ ਉੱਪਰ ਕੇਤਾ ਭਾਰ। ਇਹ ਪ੍ਰਿਥਵੀ ਕੋਈ ਛੋਟੀ ਜਿਹੀ ਚੀਜ਼ ਹੈ? ਜੇ ਮੰਨ ਲਓ ਕੋਈ ਬੈਲ ਹੇਠਾਂ ਹੈ, ਕਿਉਂਕਿ ਲੋਕਾਂ ਦਾ ਵਿਚਾਰ ਸੀ, ਉੱਥੋਂ ਸ਼ੁਰੂ ਕਰ ਲਈ ਸਤਿਗੁਰੂ ਜੀ ਨੇ ਵਾਰਤਾ।
ਤੇ ਸਿਆਣਾ ਪੁਰਸ਼ ਸੋਚੇਗਾ ਕਿ ਬਲਦ ਦੇ ਉੱਪਰ ਤਾਂ ਬੜਾ ਭਾਰ ਹੈ। ਧਰਮ ਨੂੰ ਹੀ ਤੁਸੀਂ ਧੌਲਾ ਬੈਲ ਕਹਿ ਲਓ ਇੱਕ ਮਿੰਟ ਲਈ, ਬੜਾ ਭਾਰ ਹੈ। ਧਵਲੇ ਉੱਪਰ ਕੇਤਾ ਭਾਰ, ਧਰਤੀ ਹੋਰ ਪਰੈ ਹੋਰ ਹੋਰ, ਤਿਸ ਤੇ ਭਾਰ ਤਲੈ ਕਵਣ ਜੋਰ। ਤੇ ਜਿਹੜਾ ਬੈਲ ਚੁੱਕੀ ਖੜੋਤਾ ਹੈ, ਉਹਦੇ ਥੱਲੇ ਕਿਹੜੀ ਤਾਕਤ ਹੈ? ਤੁਸੀਂ ਕਹੋਗੇ ਜੀ ਉਹ ਹੋਰ ਧਰਤੀ ਤੇ ਖੜੋਤਾ ਹੈ, ਤੇ ਫਿਰ ਹੋਰ ਧਰਤੀ ਨੂੰ ਸੰਭਾਲਣ ਵਾਸਤੇ ਇੱਕ ਨਵਾਂ ਬੈਲ ਲਿਆਓਗੇ, ਫਿਰ ਉਸ ਬੈਲ ਨੂੰ ਸੰਭਾਲਣ ਲਈ ਧਰਤੀ ਲਿਆਓਗੇ। ਇਹ ਤਾਂ ਅੰਤ ਆਉਣ ਵਾਲਾ ਹੀ ਨਹੀਂ। ਬਚਕਾਨੀਆਂ ਬਾਤਾਂ ਦਾ ਕੋਈ ਰਿਜ਼ਲਟ ਨਹੀਂ ਹੁੰਦਾ। ਸਤਿਗੁਰੂ ਕਹਿੰਦੇ ਨੇ ਨਹੀਂ, ਇਹ ਅਸੂਲ ਹੈ ਨਿਰੰਕਾਰ ਦਾ, ਉਸ ਦੀ ਇੱਕ ਮਰਿਆਦਾ ਹੈ। ਨਹੀਂ ਤਾਂ ਧਰਤੀਆਂ ਤਾਂ ਅਨੇਕਾਂ ਹੋਣਗੀਆਂ, ਸੰਭਾਲਦਾ ਕਿਵੇਂ ਹੈ? ਉਸ ਦੇ ਹੇਠਾਂ ਕੀ ਸਹਾਰਾ ਹੈ? ਇਸ ਲਈ ਖਿਆਲ ਰੱਖਣ ਦੀ ਗੱਲ ਹੈ ਕਿ ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰਖਿਆ ਜਿਨ ਸੂਤ, ਜੇ ਕੋ ਬੁੱਝੈ ਹੋਵੈ ਸਚਿਆਰ, ਧਵਲੇ ਉੱਪਰ ਕੇਤਾ ਭਾਰ, ਧਰਤੀ ਹੋਰ ਪਰੈ ਹੋਰ ਹੋਰ, ਤਿਸ ਤੇ ਭਾਰ ਤਲੈ ਕਵਣ ਜੋਰ। ਤੇ ਹੇਠਾਂ ਕਿਹੜੀ ਸ਼ਕਤੀ ਹੈ? ਭਾਰ ਤਾਂ ਬਹੁਤ ਹੈ। ਜੀ ਜ਼ਾਤ ਰੰਗਾਂ ਕੇ ਨਾਵ, ਸਭਨਾ ਲਿਖਿਆ ਵੁੜੀ ਕਲਾਮ। ਕੇਵਲ ਉਸ ਧਰਮ ਦੀ ਹੀ ਮਰਿਆਦਾ ਨਹੀਂ, ਜਿੰਨੇ ਜੀਵ ਜੰਤੂ ਅਨੇਕਾਂ ਨਾਵਾਂ ਦੇ ਸੰਸਾਰ ਤੇ ਹਨ, ਜੂਨੀਆਂ ਹਨ, ਸਭਨਾਂ ਦੇ ਮਸਤਕ ਤੇ ਨਿਰੰਕਾਰ ਦਾ ਲਿਖਿਆ ਲੇਖ ਪ੍ਰਗਟ ਹੁੰਦਾ ਹੈ। ਸਭਨਾ ਲਿਖਿਆ ਵੁੜੀ ਕਲਾਮ, ਉਸ ਦੇ ਹੁਕਮ ਤੋਂ ਬਾਹਰ ਕੋਈ ਵੀ ਨਹੀਂ। ਇਹੋ ਲੇਖਾ ਲਿਖ ਜਾਣੈ ਕੋਏ, ਲੇਖਾ ਲਿਖਿਆ ਕੇਤਾ ਹੋਏ। ਜੇ ਅਸੀਂ ਆਖੀਏ ਕਿ ਲਿਖਾਰੀ ਲਿਖ ਲਿਖ ਕੇ ਅੰਤ ਪਾ ਲਵੇਗਾ, ਨਹੀਂ। ਇਸ ਲੇਖੇ ਨੂੰ ਲਿਖਣਾ ਕੋਈ ਜੇ ਜਾਣਦਾ ਹੈ ਤਾਂ ਉਹ ਵੀ ਰੰਚਕ ਮਾਤਰ ਹੀ ਵਿਚਾਰ ਹੋਵੇ ਕਿ ਕੋਈ ਵਿਚਾਰ ਪ੍ਰਭੂ ਦੇ ਅੰਤ ਪਾਉਣ ਦੇ ਸਮਰੱਥ ਨਹੀਂ, ਨਾ ਉਸ ਦੀ ਕੁਦਰਤ ਦਾ ਅੰਤ ਪਾਉਣ ਦੇ ਸਮਰੱਥ ਹੈ। ਇਸ ਲਈ ਇਹੋ ਲੇਖਾ ਲਿਖ ਜਾਣੈ ਕੋਏ, ਲੇਖਾ ਲਿਖਿਆ ਕੇਤਾ ਹੋਏ, ਕਿੱਡਾ ਵੱਡਾ ਹੋਵੇਗਾ। ਮੁੱਕ ਜਾਣਗੇ ਸਭ ਕਾਗਜ਼ ਪਰ ਲੇਖੇ ਦਾ ਅੰਤ ਨਹੀਂ ਆਵੇਗਾ। ਕੇਤਾ ਤਾਣ ਸੁਆਲਿਓ ਰੂਪ, ਕੇਤੀ ਦਾਤ ਜਾਣੈ ਕੌਣ ਕੂਤ। ਇਹ ਵੀ ਵਿਚਾਰ ਕਰਨ ਵਾਲੀ ਗੱਲ ਹੈ। ਉਸ ਦਾ ਤਾਣ, ਉਸ ਦੀ ਸ਼ਕਤੀ ਕਿੰਨੀ ਕੁ ਵੱਡੀ ਹੈ, ਕਿੰਨੀ ਸੁੰਦਰ ਹੈ, ਕਿੰਨੀ ਆਧਾਰ ਦੇਣ ਵਾਲੀ ਹੈ, ਉਸ ਦਾ ਰੂਪ ਕੈਸਾ ਪਿਆਰਾ ਹੋਵੇਗਾ। ਕੇਤੀ ਦਾਤ ਜਾਣੈ ਕੌਣ ਕੂਤ, ਕਿਸ ਦੀ ਔਕਾਤ ਹੈ ਕਿ ਉਹ ਨਿਰੰਕਾਰ ਦੀ ਤਾਕਤ ਨੂੰ ਜਾਣ ਸਕੇ, ਉਸ ਦੀਆਂ ਦਾਤਾਂ ਨੂੰ ਜਾਣ ਸਕੇ।
ਕੇਤੀ ਦਾਤ ਜਾਣੈ ਕੌਣ ਕੂਤ, ਕੀਤਾ ਪਸਾਉ ਏਕੋ ਕਵਾਓ, ਤਿਸ ਤੇ ਹੋਏ ਲੱਖ ਦਰਿਆਉ। ਸੰਸਾਰ ਨੂੰ ਪੈਦਾ ਕਰਨਾ ਨਿਰੰਕਾਰ ਦੀ ਇੱਕ ਮੌਜ ਹੈ, ਉਸ ਦੀ ਖੇਡ ਹੈ। ਉਸਨੇ ਇੱਕ ਬਚਨ ਤੋਂ ਹੀ, ਆਵਾਜ਼ ਤੋਂ ਸੰਸਾਰ ਬਣਾ ਦਿੱਤਾ। ਸਾਇੰਸਦਾਨ ਆਖਦੇ ਨੇ ਕਿ ਬਹੁਤ ਭਾਰੀ ਆਵਾਜ਼ ਹੋਈ, ਕਾਇਨਾਤ ਬਣੀ। ਸਤਿਗੁਰੂ ਕਹਿੰਦੇ ਨੇ ਸ਼ਬਦ, ਨਿਰੰਕਾਰ ਦਾ ਬਚਨ, ਗੱਲ ਇੱਕ ਹੀ ਥਾਂ ਤੇ ਜਾ ਕੇ ਪੁੱਜਦੀ ਹੈ। ਪ੍ਰਭੂ ਨੇ ਆਪਣੇ ਬਚਨ ਤੋਂ ਇਹ ਕਾਇਨਾਤ ਪੈਦਾ ਕੀਤੀ, ਸਾਰਾ ਪਸਾਰਾ। ਕੀਤਾ ਪਸਾਉ ਏਕੋ ਕਵਾਓ, ਤਿਸ ਤੇ ਹੋਏ ਲੱਖ ਦਰਿਆਓ। ਵਚਨ ਹਵਾ ਹੈ। ਗੁਰਬਾਣੀ ਅੰਦਰ ਫਰਮਾਨ ਆਇਆ, ਸਾਚੇ ਤੇ ਪਵਨਾ ਭਇਆ, ਪਵਨੇ ਤੇ ਜਲ ਹੋਏ। ਨਿਰੰਕਾਰ ਨੇ ਪੌਣ ਬਣਾਈ, ਪੌਣ ਤੋਂ ਪਾਣੀ ਬਣ ਜਾਂਦਾ ਹੈ। ਜਲ ਤੇ ਤ੍ਰਿਭੁਵਨ ਸਾਜਿਆ, ਘਟ ਘਟ ਜੋਤ ਸਮੋਏ, ਪਰ ਜੋਤ ਫਿਰ ਉਸ ਦੀ ਹੀ ਹੈ, ਆਪਣੀ ਹੀ। ਬਚਨ ਇੱਕ ਆਵਾਜ਼, ਇੱਕ ਪੌਣ ਦਾ ਹੀ ਸਵਰੂਪ ਹੈ। ਤਿਸ ਤੇ ਹੋਏ ਲੱਖ ਦਰਿਆਓ, ਉਸ ਤੋਂ ਲੱਖਾਂ ਦਰਿਆ ਬਣ ਗਏ ਜ਼ਿੰਦਗੀ ਦੇ। ਕੁਦਰਤ ਕਵਣ ਕਹਾਂ ਵਿਚਾਰ, ਵਾਰਿਆ ਨ ਜਾਵਾਂ ਏਕ ਵਾਰ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਇਸ ਕੁਦਰਤ ਦੀ ਮੈਂ ਵਿਚਾਰ ਕਿੱਥੋਂ ਤੱਕ ਆਖਾਂ? ਗੁਰੂ ਨਾਨਕ ਸਾਹਿਬ ਪਾਤਸ਼ਾਹ ਦੀ ਨਿਮਰਤਾ ਦੇਖੋ, ਉਹਨਾਂ ਇੰਨੀਆਂ ਡੂੰਘੀਆਂ ਵਿਚਾਰਾਂ ਸਾਡੇ ਸਾਹਮਣੇ ਰੱਖ ਕੇ ਇਉਂ ਨਹੀਂ ਕਿਹਾ ਕਿ ਜੋ ਮੈਂ ਆਖ ਦਿੱਤਾ ਹੈ ਬਸ ਮੈਂ ਤਹਿ ਤੱਕ ਚਲਾ ਗਿਆ ਹਾਂ, ਇਹ ਬਿਆਨ ਤੋਂ ਪਰੇ ਕੁਝ ਵੀ ਨਹੀਂ। ਉਹਨਾਂ ਆਖਿਆ ਨਹੀਂ, ਕਾਦਰ ਦੀ ਗੱਲ ਇੱਕ ਪਾਸੇ ਰਹਿਣ ਦਿਓ, ਕੁਦਰਤ ਦੀ ਵੀ ਵਿਚਾਰ ਮੈਂ ਕਿੱਥੋਂ ਤੱਕ ਆਖਾਂ? ਅਥਾਹ ਹੈ, ਕੋਈ ਅੰਤ ਨਹੀਂ। ਕੁਦਰਤ ਕਵਣ ਕਹਾਂ ਵਿਚਾਰ, ਵਾਰਿਆ ਨਾ ਜਾਵਾਂ ਏਕ ਵਾਰ। ਇੰਨੀ ਵੀ ਸਮਰੱਥਾ ਨਹੀਂ ਇੱਕ ਵਾਰ ਵੀ ਉਸ ਤੋਂ ਸਦਕੇ ਹੋ ਸਕਾਂ, ਮੇਰੀ ਔਕਾਤ ਹੀ ਕੀ ਹੈ? ਸਦਕੇ ਵਿੱਚ ਦੇਣ ਵਾਲੀ ਚੀਜ਼ ਦੀ ਵੀ ਤਾਂ ਕੋਈ ਕੀਮਤ ਹੋਣੀ ਚਾਹੀਦੀ। ਨਿਰੰਕਾਰ ਆਪ ਅਥਾਹ ਹੈ, ਬੇਅੰਤ ਹੈ, ਉਸ ਦੀ ਕੁਦਰਤ ਵੀ ਬੇਅੰਤ ਹੈ। ਮੈਂ ਤਾਂ ਇੱਕ ਵਾਰ ਕੁਰਬਾਨ ਵੀ ਨਾ ਉਸ ਤੋਂ ਜਾ ਸਕਾਂ, ਸਦਕੇ ਨਾ ਹੋ ਸਕਾਂ। ਵਾਰਿਆ ਨਾ ਜਾਵਾਂ ਏਕ ਵਾਰ। ਹਾਂ, ਇਹ ਸੱਚ ਹੈ, ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ।
ਹੇ ਪ੍ਰਭੂ, ਜੋ ਤੈਨੂੰ ਭਾਉਂਦਾ ਹੈ ਉਹੀ ਚੰਗਾ ਹੈ, ਉਹੀ ਕਰਮ ਚੰਗਾ ਹੈ, ਉਹੀ ਕਾਰ ਚੰਗੀ ਹੈ। ਕਾਰ ਕੋਈ ਮੋਟਰ ਕਾਰ ਦਾ ਜ਼ਿਕਰ ਨਹੀਂ, ਕਰਮ ਦਾ ਜ਼ਿਕਰ ਹੈ। ਜੋ ਤੈਨੂੰ ਭਾਵੇ ਤੂੰ ਕਰਵਾ ਲੈ ਉਹੀ ਠੀਕ, ਜੋ ਤੂੰ ਕਰੇ ਉਹੀ ਠੀਕ। ਤੂੰ ਕਦੀ ਗਲਤ ਤਾਂ ਕਰਨ ਵਾਲਾ ਨਹੀਂ। ਜੋ ਕੁਦਰਤ ਰਚ ਕੇ ਤੂੰ ਪਸਾਰੇ ਵਿੱਚ ਖੇਡ ਵਰਤਾ ਰਿਹਾ ਹੈ ਉਹ ਭਲਾ ਹੈ। ਭਗਤ ਪ੍ਰਭੂ ਦੀ ਰਜ਼ਾ ਵਿੱਚ ਪ੍ਰਸੰਨ ਰਹਿੰਦਾ ਹੈ, ਜੋ ਤੂੰ ਕਰੇ ਉਹ ਅੱਛਾ। ਜੋ ਤੁਧ ਭਾਵੈ, ਤੈਨੂੰ ਭਾਉਂਦਾ। ਭਾਣਾ ਸ਼ਬਦ ਬੜਾ ਪਿਆਰਾ ਹੈ। ਭਾਣੇ ਦਾ ਅਰਥ ਹੈ ਜੋ ਉਸ ਨੂੰ ਭਾਉਂਦਾ ਹੈ, ਚੰਗਾ ਲੱਗਦਾ ਹੈ, ਉਹੀ ਉਹ ਕਰਦਾ ਹੈ, ਉਹ ਹੋ ਕੇ ਰਹੇਗਾ। ਉਹੀ ਭਗਤ ਨੂੰ ਵੀ ਚੰਗਾ ਲੱਗਦਾ ਹੈ। ਜੋ ਤੁਧ ਭਾਵੈ ਸਾਈ ਭਲੀ ਕਾਰ, ਤੂੰ ਸਦਾ ਸਲਾਮਤ ਨਿਰੰਕਾਰ। ਐ ਮੋਹ ਮਾਇਆ ਤੋਂ ਨਿਰਲੇਪ, ਆਕਾਰਾਂ ਦੀਆਂ ਕੈਦਾਂ ਤੋਂ ਪਰੇ ਹੇ ਪ੍ਰਭੂ, ਤੂੰ ਸਦਾ ਕਾਇਮ ਰਹਿਣ ਵਾਲਾ ਹੈ, ਸਦਾ ਸਲਾਮਤ ਹੈ। ਪਦਾਰਥ ਬਣਦੇ ਤੇ ਮਿਟਦੇ ਤੇ ਰੂਪ ਬਦਲਦੇ ਨੇ, ਪਰ ਤੂੰ ਸਦਾ ਤੋਂ ਹੈ, ਸਦਾ ਰਹੇਗਾ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਤੂੰ ਸਦਾ ਸਲਾਮਤ ਹੈ ਹੇ ਪ੍ਰਭੂ। ਪਦਾਰਥ, ਕੁਦਰਤ, ਕਾਇਨਾਤ ਇਹ ਤੇਰੀ ਰਚਨਾ ਹੈ। ਕਦ ਪਸਾਰੇ ਕਦ ਮਿਟਾ ਲੈ ਤੇਰੀ ਮੌਜ ਹੈ, ਪਰ ਤੂੰ ਆਪ ਸਦਾ ਤੋਂ ਹੈ, ਸਦਾ ਰਹੇਗਾ। ਐਸੇ ਸਦੀਵੀ ਨਿਰੰਕਾਰ ਦੀ ਚਰਨ ਸ਼ਰਨ ਵਿੱਚ ਸਾਡੀ ਸੁਰਤ ਲੱਗ ਜਾਏ ਤਾਂ ਜ਼ਿੰਦਗੀ ਦਾ ਆਨੰਦ ਹੀ ਹੋਰ ਹੈ। ਇਹੀ ਅਰਦਾਸ ਹੈ, ਮਾਲਕ ਕੀ ਰਹਿਮਤ ਸਾਡੇ ਸਭਨਾਂ ਤੇ ਕਰੇ। ਭੁੱਲਾਂ ਖਿਮਾ ਕਰ ਦੇਣੀ ਹੈ। ਅੰਤ ਵਿੱਚ ਉਹੀ ਬੇਨਤੀ, ਇਹ ਸਾਡਾ ਰੋਜ਼ ਦਾ ਹੀ ਕੰਮ ਬਣ ਗਿਆ ਹੈ, ਫਰਜ਼ ਵੀ ਹੈ, ਡਿਊਟੀ ਹੈ ਕਿ ਆਪ ਜੀ ਜਿੱਥੇ ਇਸ ਵਿਚਾਰ ਨੂੰ ਸ਼ਰਵਣ ਕਰਦੇ ਹੋ, ਸੁਣਦੇ ਹੋ, ਉੱਥੇ ਵੱਧ ਤੋਂ ਵੱਧ ਯਤਨ ਕਰਕੇ ਗੁਰਬਾਣੀ ਦੇ ਪ੍ਰਚਾਰ ਵਿੱਚ ਹਿੱਸਾ ਪਾਉਣ ਦੀ ਭਾਵਨਾ ਨਾਲ ਜਿੰਨਾ ਕੁ ਤੁਹਾਡੇ ਪਾਸ ਸਰਕਲ ਹੈ ਸਭ ਨੂੰ ਸ਼ੇਅਰ ਕਰੋ, ਆਪਣੇ ਕਮੈਂਟਸ ਦਿਓ, ਹੋਰ ਇੰਪਰੂਵਮੈਂਟ ਵਾਸਤੇ ਸਵਾਗਤ ਹੋਵੇਗਾ। ਇਉਂ ਹੀ ਗੁਰਬਾਣੀ ਵੀਚਾਰ ਨੂੰ ਲਾਈਕ ਕਰਨਾ ਤਾਂ ਸਾਡਾ ਫਰਜ਼ ਹੀ ਹੈ। ਇਸ ਤੋਂ ਅਗਾਂਹ ਚੈਨਲ ਨੂੰ ਸਬਸਕ੍ਰਾਈਬ ਕਰੋ, ਉਹ ਸਾਨੂੰ ਖਬਰ ਮਿਲਦੀ ਰਹਿੰਦੀ ਹੈ ਕਿ ਸੰਗਤ ਅੰਦਰ ਉਤਸ਼ਾਹ ਹੈ, ਇਹ ਗੁਰਬਾਣੀ ਪ੍ਰਚਾਰ ਦਾ ਪਰਿਵਾਰ ਵੱਡਾ ਹੋ ਰਿਹਾ ਹੈ, ਖੁਸ਼ੀ ਹੋਵੇਗੀ। ਬਸ ਇੰਨੀਆਂ ਬੇਨਤੀਆਂ ਕਰਦਿਆਂ ਹੋਇਆਂ ਮੈਂ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।